ਫਿਲੌਰ ਲੱਗਦੇ ਪਿੰਡ ਸ਼ੀਸ਼ੋਵਾਲ ਪਿੰਡ ਵਿੱਚੋਂ ਲੰਘ ਰਹੀ ਨਵਾਂ ਸ਼ਹਿਰ ਤੋਂ ਫਿਲੌਰ ਆਉਣ ਵਾਲੀ ਸਤਲੁਜ ਕਲਾਸਿਕ ਵਾਲਿਆਂ ਦੇ ਬੱਸ ਦੇ ਵਿੱਚ ਆ ਗਿਆ ਕਰੰਟ। ਤੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਰਾਹਗੀਰਾਂ ਨੇ ਅਤੇ ਬੱਸ ਦੇ ਵਿੱਚ ਬੈਠੀਆਂ ਸਵਾਰੀਆਂ ਨੇ ਦੱਸਿਆ ਕਿ ਨਗਰ ਨਵੀਂ ਆਬਾਦੀ ਕੋਲ ਧਰਨਾ ਲੱਗਣ ਕਰਕੇ ਬੱਸਾਂ ਜੋ ਕਿ ਪਿੰਡਾਂ ਦੇ ਵਿੱਚੋਂ ਹੋ ਕੇ ਫਿਲੌਰ ਵੱਲ ਆ ਰਹੀਆਂ ਸਨ ਤੇ ਜਦੋਂ ਹੀ ਸਤਲੁਜ ਕਲਾਸਿਕ ਦੀ ਬੱਸ ਪਿੰਡ ਸ਼ੋਸ਼ੋਵਾਲ ਵੱਲ ਦੀ ਫਿਲੌਰ ਨੂੰ ਆ ਰਹੀ ਸੀ ਤਾਂ ਹਾਈ ਵੋਲਟੇਜ ਤਾਰਾਂ ਬੱਸ ਦੇ ਨਾਲ ਟਕਰਾ ਗਈ, ਜਿਸ ਨਾਲ ਪੂਰੀ ਬੱਸ ਦੇ ਵਿੱਚ ਕਰੰਟ ਦੌੜ ਪਿਆ ਅਤੇ ਬੱਸ ਦੇ ਵਿੱਚ ਚੀਕ ਚਿਹਾੜਾ ਜੋ ਕਿ ਮਚ ਗਿਆ ਤੇ ਬੱਸ ਡਰਾਈਵਰਾਂ ਨੇ ਬੱਸ ਨੂੰ ਰੋਕ ਕੇ ਸਵਾਰੀਆਂ ਨੂੰ ਬਾਹਰ ਕੱਢਿਆ ਅਤੇ ਸਾਰਿਆਂ ਦੀ ਜਾਨ ਬਚਾਈ ਗਈ। ਰੱਬ ਦਾ ਸ਼ੁਕਰ ਹੈ ਕਿ ਇਹ ਕਿਸੇ ਤਰ੍ਹਾਂ ਦਾ ਕੋਈ ਜਾਨੀ ਜਾਂ ਮਾਲੀ ਨੁਕਸਾਨ ਨਹੀਂ ਹੋਇਆ ਤੇ ਮੌਕੇ ਤੇ ਬਿਜਲੀ ਕਰਮਚਾਰੀਆਂ ਨੂੰ ਬੁਲਾ ਕੇ ਲਾਈਟ ਬੰਦ ਕਰਵਾਈ ਗਈ ਅਤੇ ਬੱਸ ਦੇ ਉੱਪਰੋਂ ਤਾਰਾਂ ਨੂੰ ਚੁਕਾਇਆ ਗਿਆ ਅਤੇ ਸਭ ਦਾ ਬਚਾਅ ਹੋ ਗਿਆ। ਪੱਤਰਕਾਰ ਜਗਜੀਤ ਸਿੰਘ ਪੱਟੀ ਦੀ ਵਿਸ਼ੇਸ਼ ਰਿਪੋਰਟ।
ਭਾਜੀ, ਜਿਹੜੀ ਬੱਸ ਆਈ ਉੱਪਰ ਤਾਰਾਂ ਨਾਲ ਜੁੜੀ, ਕੀ ਕਾਰਨ ਹੋਇਆ?
ਭਾਜੀ, ਇਧਰੋਂ ਬੱਸ ਇਧਰੋਂ ਬੱਸ ਆ ਰਹੀ ਸੀ।
ਤਾਰ ਜੁੜ ਗਈ ਉਹਦੀ ਬੱਸ।
ਹਾਂਜੀ।
ਉੱਪਰ ਤਾਰਾਂ ਸੀ।
ਹਾਂਜੀ।
ਠੀਕ ਹੈ, ਬੱਸ ਦੇ ਨਾਲ ਟਕਰਾ ਕੇ ਕਰੰਟ, ਬੱਸ ਦੇ ਵਿੱਚ ਵੀ ਕਰੰਟ ਆ ਗਿਆ ਸੀ। ਸਵਾਰੀਆਂ ਦਾ ਬਚਾਅ ਹੋ ਗਿਆ।
ਬਚਾਅ ਹੋ ਗਿਆ, ਸਵਾਰੀਆਂ ਬਹੁਤ ਡਿੱਗੀਆਂ ਬਾਹਰ, ਕਿੰਨਾ?
ਡਿੱਗੀਆਂ ਨਹੀਂ, ਆਪ ਹੀ।
ਆਪ ਹੀ ਉਤਰੀਆਂ।
ਬਚਾਅ ਹੋ ਗਿਆ।
ਹਾਂਜੀ, ਬਚਾਅ ਹੋ ਗਿਆ।